ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਨੈਕ ਹੰਪ ਬਾਰੇ। ਜ਼ਿਆਦਾਤਰ ਔਰਤਾਂ ਦੇ ਵਿੱਚ ਪਾਇਆ ਜਾਂਦਾ ਹੈ ਕਿਉਂਕਿ ਆਪਣੀ ਫੈਟ ਡੈਪੋਜੀਸ਼ਨ ਹੋ ਜਾਂਦੀ ਹੈ ਇਸ ਜਗ੍ਹਾ ਤੇ, ਬਹੁਤ ਜ਼ਿਆਦਾ ਉਹ ਪੋਸਚਰ ਤੁਹਾਡਾ ਬੁਰਾ ਲੱਗਦਾ। ਹੁੰਦਾ ਕਿਉਂ ਆ? ਜ਼ਿਆਦਾਤਰ ਜਿਹੜੇ ਲੋਕ ਬੈਠੇ ਰਹਿੰਦੇ ਆ ਜ਼ਿਆਦਾ ਟਾਈਮ ਔਰ ਜਾਂ ਫਿਰ ਆਪਣੀ ਐਕਸਰਸਾਈਜ਼ ਘੱਟ ਕਰਦੇ ਨੇ। ਜ਼ਿਆਦਾਤਰ ਆਰਥਰਾਈਟਸ ਦੇ ਪੇਸ਼ੈਂਟਸ ਦੇ ਵਿੱਚ ਵੀ ਉਹ ਬਹੁਤ ਛੇਤੀ ਨਿਕਲ ਕੇ ਆਉਂਦਾ। ਸ਼ੂਗਰ ਦੇ ਪੇਸ਼ੈਂਟਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਮੋਟਾਪਾ, ਓਬੈਸਿਟੀ। ਜਦੋਂ ਆਪਾਂ ਭਾਰ ਆਪਣਾ ਵੱਧਦਾ ਜਾਂਦਾ, ਇਸ ਜਗ੍ਹਾ ਤੇ ਵੀ ਫੈਟ ਡੈਪੋਜੀਸ਼ਨ ਹੋ ਜਾਂਦਾ। ਪ੍ਰੈਗਨੈਂਸੀ ਦੇ ਦੌਰਾਨ ਵੀ ਇਹ ਚੀਜ਼ ਜ਼ਿਆਦਾ ਨਿਕਲ ਕੇ ਆਉਂਦੀ ਹੈ। ਸਭ ਤੋਂ ਵੱਡਾ ਰੋਲ ਤਾਂ ਆਪਣਾ ਇਸ ਦੇ ਵਿੱਚ ਹੈਗਾ ਸੌਣ ਦਾ ਗਲਤ ਤਰੀਕਾ, ਜਿਹੜੀ ਸਲੀਪਿੰਗ ਪੋਜੀਸ਼ਨ ਹੈ ਉਹ ਗਲਤ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਲੀਪਿੰਗ ਪੋਜੀਸ਼ਨ ਦੱਸਾਂਗੇ ਔਰ ਤਿੰਨ ਕਸਰਤਾਂ ਦੱਸਾਂਗੇ ਨੈਕ ਹੰਪ ਨੂੰ ਦੂਰ ਕਰਨ ਲਈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਸਾਨੂੰ ਉੱਥੇ ਵੀ ਫੋਲੋ ਕਰੋ। ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰ ਲਓ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਕਸਰਤਾਂ ਵਾਲੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜਾ ਆਪਣਾ ਸੌਣ ਦਾ ਤਰੀਕਾ ਉਹ ਇਹ ਆ, ਜਿਨ੍ਹਾਂ ਦੇ ਉਹਨਾਂ ਦੇ ਨੈਕ ਹੰਪ ਬਣੂਗਾ ਹੀ ਬਣੂਗਾ, ਜਿਹੜੇ ਸਰਾਣਾ ਲੈਂਦੇ ਆ ਆਪਣੇ ਮੋਢਿਆਂ ਔਰ ਗਰਦਨ ਦੇ ਨਾਲ ਸ਼ੇਅਰ ਕਰਕੇ, ਮਤਲਬ ਇਦਾਂ ਸਰਾਣਾ ਲੈਂਦੇ ਆ ਤਾਂ ਨੈਕ ਹੰਪ ਬਣਨਾ ਹੀ ਬਣਨਾ। ਸੋ ਹਮੇਸ਼ਾ ਜਿਹੜਾ ਤੁਹਾਡਾ ਸੌਣ ਦਾ ਤਰੀਕਾ ਹੈ, ਜਾਂ ਤਾਂ ਫਿਰ ਤੁਸੀਂ ਸਰਾਣਾ ਲਓ ਹੀ ਨਾ, ਬਿਲਕੁਲ ਸਿੱਧੇ ਇਦਾਂ ਲੇਟੋ, ਉਹ ਸਭ ਤੋਂ ਬੈਸਟ ਹੈ। ਔਰ ਜੇ ਸਾਈਡ ਲੈ ਕੇ ਲਓਗੇ, ਇਦਾਂ ਪਾਸਾ ਲੈ ਕੇ ਲੇਟੋਗੇ, ਫਿਰ ਤੁਸੀਂ ਸਰਾਣਾ ਜ਼ਰੂਰ ਲਓ। ਔਰ ਅਗਰ ਤੁਸੀਂ ਸਿੱਧੇ ਪੈ ਕੇ ਵੀ ਸਰਾਣਾ ਲੈਣਾ ਚਾਹੁੰਦੇ ਹੋ ਤਾਂ ਪ੍ਰੋਪਰ ਜਿਹੜਾ ਸਰਾਣਾ ਹੈ ਉਹ ਆਪਣੇ ਮੋਢਿਆਂ ਤੋਂ ਉੱਪਰ, ਦੇਖੋ ਮੋਢੇ ਥੱਲੇ ਆ ਕੇ ਜਿਹੜੀ ਸ਼ੋਲਡਰ ਲਾਈਨ ਹੈ, ਸਿਰਫ ਨੈਕ ਸਰਾਣੇ ਤੇ ਆਵੇ ਔਰ ਇੱਦਾਂ ਤੁਸੀਂ ਆਰਾਮ ਨਾਲ ਆਪਣੀ ਸੌਣ ਦਾ ਤਰੀਕਾ ਰੱਖੋ। ਸਲੀਪਿੰਗ ਪੋਜੀਸ਼ਨ ਇਹ ਰੱਖਣੀ ਚਾਹੀਦੀ ਹੈ ਤੁਹਾਨੂੰ। ਇਹ ਹੋ ਗਈ ਨੰਬਰ ਇੱਕ ਨੈਕ ਹੰਪ ਲਈ। ਹੁਣ ਦੂਸਰੀ ਜਿਹੜੀ ਕਸਰਤ ਤੁਹਾਨੂੰ ਦੱਸਣ ਲੱਗੇ ਆ, ਉਸ ਦੇ ਵਿੱਚ ਤੁਸੀਂ ਕੀ ਕਰਨਾ ਹੈ, ਆਪਾਂ ਜਿਹੜਾ ਕੈਟ ਐਂਡ ਕੈਮਲ ਅੱਗੇ ਆਪਾਂ ਐਕਸਰਸਾਈਜ਼ ਕਰਦੇ ਹੁੰਦੇ ਸੀਗੇ, ਹੁਣ ਆਪਾਂ ਜਿਹੜਾ ਇਹਦੇ ਵਿੱਚ ਕੀ ਹੈ, ਕੈਟ ਸਟ੍ਰੈਚ ਕਰਾਂਗੇ, ਯਾਨੀ ਕਿ ਐਕਸਟੈਂਸ਼ਨ ਵਾਲਾ ਸਟ੍ਰੈਚ। ਇਸ ਦੇ ਵਿੱਚ ਕੀ ਕਰਾਂਗੇ, ਆਪਾਂ ਸਾਹਮਣੇ ਦੇਖਾਂਗੇ ਔਰ ਆਪਾਂ ਇਸ ਨੂੰ ਨੀਚੇ ਨੂੰ ਕਰ ਦਾਂਗੇ। ਆਹ ਚੀਜ਼ ਅੱਗੇ ਆਪਾਂ ਇਦਾਂ ਕਰਦੇ ਸੀ ਨਾ, ਕੈਟ ਕੈਮਲ, ਇਦਾਂ ਕੈਮਲ ਚ ਉੱਪਰ ਜਾਂਦੇ ਸੀ, ਕੈਟ ਚ ਥੱਲੇ ਜਾਂਦੇ ਸੀ। ਹੁਣ ਆਪਾਂ ਜਿਹੜੀ ਕੈਟ ਹੈ ਉਹਦੇ ਵਿੱਚ ਹੀ ਮੇਨਟੇਨ ਰਹਾਂਗੇ। ਇਦਾਂ ਕਰਕੇ ਆਪਾਂ ਥੱਲੇ ਕਰਤਾ, ਦੇਖੋ ਤੁਸੀਂ ਇਹ ਨਿਊਟਰਲ ਪੋਜੀਸ਼ਨ ਹੋ ਗਈ, ਇਹ ਥੱਲੇ ਕਰਤਾ, ਸਾਹਮਣੇ ਦੇਖਣਾ, ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਕਰਤਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਕਰਤਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਕਰਤਾ ਇੱਕ ਦੋ। ਜਦੋਂ ਇਹ ਕਰਨੀ ਹੈ ਪੋਜੀਸ਼ਨ ਉੱਪਰ ਦੇਖਣਾ ਤਾਂ ਕਿ ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪੈ ਸਕੇ ਔਰ ਇਸ ਤੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ। ਹੁਣ ਤੁਹਾਨੂੰ ਤੀਸਰੀ ਕਸਰਤ ਦੱਸਣ ਲੱਗੇ। ਕਸਰਤ ਦੇ ਵਿੱਚ ਤੁਸੀਂ ਫਿਗਰ ਆਫ ਫੋਰ ਚ ਆ ਜਾਓਗੇ ਔਰ ਅੱਗੇ ਕੁਰਸੀ ਰੱਖ ਲਓਗੇ ਜਾਂ ਟੇਬਲ ਰੱਖ ਸਕਦੇ ਹੋ। ਉਸ ਨੂੰ ਤੁਸੀਂ ਇੱਕ ਦੀਵਾਰ ਦੇ ਨਾਲ ਲਾ ਦੇਣਾ ਤਾਂ ਕਿ ਕੁਰਸੀ ਸਲਿੱਪ ਨਾ ਹੋਵੇ ਔਰ ਇਹ ਪੋਜੀਸ਼ਨ ਰਹੇਗੀ। ਔਰ ਇਸ ਦੇ ਵਿੱਚ ਤੁਸੀਂ ਬਿਲਕੁਲ ਪਹਿਲਾਂ ਥੱਲੇ ਜਾ ਕੇ ਫਿਰ ਉੱਪਰ ਦੇਖਣਾ ਔਰ ਨੀਚੇ ਨੂੰ ਆਪਾਂ ਚਲੇ ਜਾਣਾ ਤਾਂ ਕਿ ਉਸ ਜਗ੍ਹਾ ਤੇ ਜਿੱਥੇ ਨੈਕ ਹੰਪ ਬਣਦਾ ਖਿੱਚ ਪਵੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਜਾਵਾਂਗੇ, ਸਾਹਮਣੇ ਦੇਖਾਂਗੇ, ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਜਾਵਾਂਗੇ, ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗਾ, ਸਾਹਮਣੇ ਦੇਖਣ ਦੀ ਕੋਸ਼ਿਸ਼, ਇੱਥੇ ਦਸ ਸੈਕਿੰਡ ਹੋਲਡ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ। ਲਾਸਟ ਕਸਰਤ ਕਰਨ ਲੱਗੇ ਆ, ਇਸ ਦੇ ਵਿੱਚ ਆਪਾਂ ਕਰਨਾ ਵਾਈ ਡਬਲਯੂ ਟੀ ਐਲ। ਇਹ ਪੋਜੀਸ਼ਨਾਂ ਬਣਾਉਣੀਆਂ ਆਪਾਂ, ਬਿਲਕੁਲ ਦੀਵਾਰ ਦੇ ਨਾਲ ਖੜ ਜਾਂਗੇ, ਪਿੱਛੇ ਕੰਧ ਹੈ ਆਪਣੀ, ਸਿਰ ਨਾਲ ਲਾ ਦੇਣਾ। ਸਭ ਤੋਂ ਪਹਿਲਾਂ ਆਪਾਂ ਵਾਈ ਬਣਾਵਾਂਗੇ, ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then ਆਪਾਂ ਡਬਲਯੂ ਬਣਾਵਾਂਗੇ। ਡਬਲਯੂ ਬਣ ਗਿਆ ਨਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then ਆਪਾਂ ਟੀ ਬਣਾਵਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then ਆਪਾਂ ਐਲ ਬਣਾਵਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪਹਿਲਾਂ ਆਪਾਂ ਬਣਾਇਆ Y, ਫਿਰ W, ਫਿਰ T, ਫਿਰ L। ਇਸ ਨੂੰ ਤੁਸੀਂ ਦਸ ਵਾਰੀ ਕਰਨਾ, ਹਰ ਪੋਜੀਸ਼ਨ ਦਸ ਵਾਰੀ। ਇਹ ਸਨ ਤੁਹਾਡੀਆਂ ਨੈਕ ਹੰਪ ਦੀਆਂ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੈਗੂਲਰ ਕਰੋਗੇ, ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਜੋ ਨੈਕ ਹੰਪ ਹੈ ਉਹ ਗਾਇਬ ਹੋ ਜਾਏਗਾ। ਇੱਕ ਗੱਲ ਹੋਰ, ਨੈਕ ਹੰਪ ਦੇ ਨਾਲ ਨਾਲ ਤੁਸੀਂ ਇਹ ਕਸਰਤਾਂ ਦੇ ਨਾਲ ਨਾਲ ਵੀ ਤੁਸੀਂ ਸੈਰ ਜ਼ਰੂਰ ਕਰਨੀ ਹੈ, ਵੀਹ ਮਿੰਟ ਸਵੇਰੇ, ਵੀਹ ਮਿੰਟ ਸ਼ਾਮ। ਸਵੇਰ ਵਾਲੀ ਜੋ ਸੈਰ ਹੈ ਉਹ ਪ੍ਰੋਪਰ ਤੇਜ਼ ਕਰਨੀ ਹੈ, ਜਿਹੜੀ ਸ਼ਾਮ ਵਾਲੀ ਸੈਰ ਹੈ ਉਹ ਸਲੋ ਕਰਨੀ ਹੈ।
ਉਮੀਦ ਕਰਦਾ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।